ਜਿਹਦੇ ਉੱਪਰ ਜਗਾੜੂ ਰੇੜੀ ਆਪਣੇ ਆ ਬਣਾਈ ਆ 2-ਵੀਲਰ ਤੋਂ 3-ਵੀਲਰ ਬਣਾ ਲਿਆ ਦੇਖੋ ਆਪਣੀ ਮਰਜ਼ੀ ਦੇ ਨਾਲ ਜਗਾੜੂ ਰੇੜੀਆਂ ਬਣਾ ਕੇ ਇਹ ਭਾਰਤ ਹੋ ਰਿਹਾ ਜਦ ਕਿ ਭਾਰਤ ਹੋਣ ਵਾਲੀਆਂ ਜਿਹੜੀਆਂ ਗੱਡੀਆਂ ਆ ਉਹ ਵਿਹਲੀਆਂ ਖੜੀਆਂ ਉਸ ਤੋਂ ਬਾਅਦ ਇਹਨੇ ਬੱਚੇ ਨੇ ਬਿਲਕੁਲ ਜਿਹੜੇ ਟ੍ਰੈਫਿਕ ਰੂਲ ਆ ਉਹਦੀਆਂ ਧੱਜੀਆਂ ਡਾਤੀਆਂ ਇਹਦੇ ਉੱਪਰ 14 ਬੱਚੇ ਸਕੂਲ ਤੇ ਬੱਚੇ ਬਿਠਾਏ ਆ ਤੇ ਭੁਜਾ ਕੇ ਲੈ ਜਾ ਰਿਹਾ ਔਰ ਇੱਕ ਬੱਚਾ ਪਿੱਛੇ ਨੂੰ ਉਤਰ ਰਿਹਾ ਉਹ ਬੱਚੇ ਨੂੰ ਨਹੀਂ ਪਤਾ ਕਿ ਜਦੋਂ ਮੈਂ ਉਤਰਨਾ ਤਾਂ ਮੇਰਾ ਮੂੰਹ ਕਿਸ ਪਾਸੇ ਨੂੰ ਹੋਣਾ ਚਾਹੀਦਾ ਉਹ ਉਤਰ ਰਿਹਾ ਕਿ ਮੈਨੂੰ ਮੇਰੇ ਕਿ ਜਿਓ ਬੱਚਾ ਉਤਰ ਜਾਂਦਾ ਤੇ ਮੂੰਹ ਪਰਨੇ ਥੱਲੇ ਡੇਗੂਗਾ ਤੇ ਬੱਚੇ ਦੇ ਸੱਟਾਂ ਲੱਗਣਗੀਆਂ ਤੇ ਫਿਰ ਪਬਲਿਕ ਦੇ ਕਮੈਂਟ ਹੁੰਦੇ ਜੀ ਦੇਖੋ ਪੁਲਿਸ ਕੀ ਕਰ ਰਹੀ ਹੈ ਪ੍ਰਸ਼ਾਸਨ ਕੀ ਕਰ ਰਿਹਾ ਇਸ ਕਰਕੇ ਇਹ ਬੱਚੇ ਨੇ ਇਦਾਂ ਕਰਕੇ ਬਹੁਤ ਵੱਡੀ ਗਲਤੀ ਕੀਤੀ ਹੈ ਇਹਦਾ ਟ੍ਰੈਫਿਕ ਰੂਲਾ ਮੁਤਾਬਕ ਜੋ ਮੋٹے ਤੋਂ ਮੋਟਾ ਚਲਾਨ ਬਣਦਾ ਜਾਂ ਜੋ ਕਾਰਵਾਈ ਬਣਦੀ ਹੈ ਉਹ ਕਰ ਰਹੇ ਆ ਤੇ ਬਾਕੀ ਸਾਰਿਆਂ ਨੂੰ ਖਦਾਤ ਕਰ ਰਹੇ ਹਾਂ ਕਿ ਜਿੰਨੇ ਜਗਾੜੂ ਰੇੜੀਆਂ ਹੈਗੀਆਂ ਪਲੀਜ਼ ਬੰਦ ਕਰ ਦਿਓ ਅਗਰ ਅੱਜ ਤੋਂ ਬਾਅਦ ਅਸੀਂ ਰੋਡ ਦੇ ਉੱਪਰ ਕੋਈ ਜਗਾੜੂ ਲੜੀ ਫੜ ਲਈ ਅਸੀਂ ਉਹ ਬੰਦ ਕਰ ਦੇਣੀ ਹੈ ਤੇ ਤੈਨੂੰ ਇਸ ਚੀਜ਼ ਦਾ ਅਹਿਸਾਸ ਹੈਗਾ ਹਾਂਜੀ ਸਰ ਹਾਂਜੀ ਹੈਗਾ ਕਿਉਂ ਕਰਦੇ ਹੋ ਤੁਸੀਂ ਇਦਾਂ ਗਲਤੀ ਹੋ ਗਈ ਸਿਰ ਨਹੀਂ ਕਰਾ ਰਹੇ ਤੇਰੀ ਤਾਂ ਗਲਤੀ ਕੱਕਾ ਕੱਲ ਨੂੰ ਕੋਈ ਸ਼ਹਿਰ ਦੇ ਵਿੱਚ ਗਲਬਾਤ ਹੋ ਜੰਦੀ ਹੈ ਉਦੋਂ ਬੱਚਾ ਡਿੱਗ ਪੈਂਦਾ ਤੁਸੀਂ ਉਹ ਮਾਂ ਬਾਪ ਨੂੰ ਬੱਚਾ ਦੇ ਦੋਗੇ ਤੇਰੇ ਨਾਲ ਗਲਤੀ ਹੋ ਗਈ ਅੱਗੇ ਵਾਰ ਨਹੀਂ ਕਰਾਂਗੇ ਅਸੀਂ ਅੱਗੇ ਤੱਕ ਤੈਨੂੰ ਸੱਦਾ ਨਹੀਂ ਵੀ ਕਰੀਏ ਨਾ ਠੀਕ ਹੈ ਇੱਥੇ ਜੋ ਕਾਰਵਾਈ ਬਣਦੀ ਕਰੋ ਜੀ